ਇਹ ਆਪਣੇ ਪਿਛਲੇ ਕਈ ਦਹਾਕਿਆਂ ਤੋਂ, ਕਈ ਸਾਲਾਂ ਤੋਂ ਯਾਰ ਆਪਾਂ ਲੜਾਈਆਂ ਲੜਦੇ ਆ ਰਹੇ ਹਾਂ, ਆਪਾਂ ਸਰਕਾਰਾਂ ਨਾਲ ਕਹਿੰਦੇ ਆ ਰਹੇ ਹਾਂ ਵੀ ਸਾਡੀ ਤਨਖਾਹ 'ਚ ਵਾਧਾ ਕਰੋ ਜਾਂ ਫਿਰ ਸਾਨੂੰ ਪਰਮਾਨੈਂਟ ਰੋਲ ਤੇ ਲੈ ਕੇ ਆਓ। ਪਰ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਇਹ ਹੋਣਾ ਬੜਾ ਮੁਸ਼ਕਿਲ ਜਾਪਿਆ, ਪਰ ਆਹ ਹੁਣ ਦੀ ਸਰਕਾਰ ਨੇ, ਪਹਿਲਾ ਸਲੂਟ ਮੈਂ ਸੰਘਰਸ਼ ਨੂੰ ਕਰਦਾ ਹਾਂ, ਜਿਹੜੇ ਜਿਹੜੇ ਦੋਸਤਾਂ ਨੇ ਸੰਘਰਸ਼ ਕੀਤਾ, ਚਾਹੇ ਉਹ ਸਾਂਝੀ ਸੰਘਰਸ਼ ਕਮੇਟੀ ਦੀ, ਚਾਹੇ ਉਹ ਸਾਂਝਾ ਮੰਚ ਦਾ, ਚਾਹੇ ਉਹ ਸਟੇਟ ਦੇ ਲੜਾਕੇ ਆ ਉਹ ਲੜ ਰਹੇ ਆ, ਚਾਹੇ ਉਹ ਸਾਡੇ ਪਲਾਂਟ ਦੇ ਲੜਾਕੇ ਆ ਉਹ ਲੜ ਰਹੇ ਆ। ਪਹਿਲਾ ਸਲੂਟ ਸਾਡਾ ਉਹਨਾਂ ਨੂੰ ਹੈ। ਸਾਡੇ ਵੱਲੋਂ ਸਾਰਿਆਂ ਨੂੰ ਅੱਜ ਉਰੇ ਬੁਲਾਇਆ ਗਿਆ ਤਾਂ ਵੀ ਚਲੋ ਯਾਰ ਆਪਾਂ ਰਲ ਮਿਲ ਕੇ ਜੇਕਰ ਸਰਕਾਰ ਨੇ ਸਾਡੀ ਲੜਾਈ ਨੂੰ ਮੁੱਖ ਰੱਖਦੇ ਹੋਏ, ਸਾਡੀ ਲੜਾਈ ਨੂੰ ਵਿਚਾਰ ਕੇ ਜੇਕਰ ਉਹਨਾਂ ਨੇ ਕੋਈ ਨਾ ਕੋਈ ਸਾਡੀ ਸੁਣਵਾਈ ਕੀਤੀ ਹੈ, ਸਾਨੂੰ ਵਾਧਾ ਦਿੱਤਾ ਹੈ, ਤਾਂ ਯਾਰ ਸਾਡਾ ਫਰਜ਼ ਬਣਦਾ ਵੀ ਅਸੀਂ ਚੰਗੇ ਕੰਮ ਦੀ ਸ਼ਲਾਘਾ ਕਰੀਏ ਤੇ ਮਾੜੇ ਕੰਮ ਦੀ ਅਸੀਂ ਨਿੰਦਿਆ ਕਰੀਏ। ਇਹ ਯਾਰ ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ, ਸਾਡੇ ਸਾਰਿਆਂ ਦੇ ਜ਼ਿੰਦਗੀ ਦੇ ਵਿੱਚ ਇਹ ਅਸੂਲ ਹੁੰਦਾ ਵੀ ਚੰਗੇ ਕੰਮ ਦੀ ਆਪਾਂ ਸ਼ਲਾਘਾ ਕਰਦੇ ਆਂ। ਚਲੋ ਮੌਕਾ ਮਿਲਿਆ MLA ਸਾਹਿਬ ਨਾਲ ਬੈਠਣ ਦਾ, ਤੇ ਉਹਨਾਂ ਨੇ ਇਹੀ ਗੱਲ ਯਾਰ ਮੈਨੂੰ ਉਲਾਂਭਾ ਦਿੱਤਾ ਇੱਕ ਬੜਾ ਵੱਡਾ ਵੀ ਯਾਰ ਤੁਸੀਂ ਤੁਹਾਡੇ ਥਰਮਲ ਦੇ ਵਿੱਚੋਂ ਕਦੇ ਵੀ ਯਾਰ ਸ਼ਲਾਘਾ ਦਾ ਮਤਲਬ ਕਦੇ ਵੀ ਰੋਲ ਨਹੀਂ ਅਦਾ ਕੀਤਾ, ਲੋਕਾਂ ਨੇ ਹਮੇਸ਼ਾ ਹੀ ਮੁਰਦਾਬਾਦ ਦਾ ਹੀ ਨਾਅਰਾ ਦਿੱਤਾ ਹੈ। ਉਹ ਮੈਂ ਕਿਹਾ, ਕਹਿੰਦਾ ਵੀ ਜਦੋਂ ਹੁਣ ਇਹ ਵਾਧਾ ਹੋਇਆ ਏ ਤਾਂ ਤੁਹਾਡਾ ਯਾਰ ਫਰਜ਼ ਬਣਦਾ ਵੀ ਜਿੰਨਾ ਕੁ ਵੀ ਹੋਇਆ, ਚਲੋ ਹੁਣ 1500 ਰੁਪਏ ਦੇ ਕਰੀਬ ਜੇ ਆਪਾਂ ਇੱਕ ਮੈਕਸੀਮਮ ਵਾਧਾ ਮੰਨ ਕੇ ਚੱਲੀਏ ਤਾਂ 1500 ਰੁਪਏ ਦੇ ਕਰੀਬ ਹੁਣ ਵਾਧਾ ਏ ਤੇ 5-500 ਰੁਪਇਆ ਕਰਕੇ ਇਹ ਪਹਿਲਾਂ ਵਧਾ ਚੁੱਕੀ ਹੈ ਸਰਕਾਰ। ਤੇ ਤਕਰੀਬਨ ਤਕਰੀਬਨ ਇੱਕ ਬੰਦੇ ਨੂੰ 2200 ਤੋਂ ਲੈ ਕੇ 2500 ਰੁਪਏ ਦੇ ਕਰੀਬ ਕਰੀਬ ਇਹ ਵਾਧਾ ਜਿਹੜਾ ਉਹ ਮਿਲਿਆ ਏ ਇਹ 2-3 ਸਾਲਾਂ ਦੇ ਵਿੱਚ ਵਿੱਚ। ਚਲੋ ਇਹ ਇੱਥੇ ਤੱਕ ਸੀਮਿਤ ਨਹੀਂ ਆ, ਮੈਂ ਇਹ ਨਹੀਂ ਕਹਿੰਦਾ ਵੀ ਚਲੋ ਇਹ ਸਾਡੇ ਲਈ ਬਹੁਤ ਬੜੀ ਇੱਕ ਮਤਲਬ ਸਾਡੀ ਪ੍ਰਾਪਤੀ ਹੈ, ਪਰ ਜਿੰਨੀ ਕੁ ਵੀ ਹੈ ਇਹਦੀ ਅਸੀਂ ਸ਼ਲਾਘਾ ਕਰਦੇ ਹਾਂ। ਤੇ ਮੈਂ ਅੱਗੇ ਨੂੰ ਵੀ ਇੱਕ ਬੇਨਤੀ ਕਰਦਾ ਸਾਡੀ ਸਰਕਾਰ ਨੂੰ ਵੀ, ਸਾਡੇ ਮੌਜੂਦਾ MLA ਸਾਹਿਬ ਨੂੰ ਵੀ ਤੇ ਸਾਡੇ CM ਸਾਹਿਬ ਨੂੰ ਵੀ, ਵੀ ਇਸ ਚੀਜ਼ ਦੀ ਅਸੀਂ ਸ਼ਲਾਘਾ ਕਰਦੇ ਹਾਂ, ਪਰ ਇਸ ਸ਼ਲਾਘਾ ਨੂੰ ਇੱਥੇ ਤੱਕ ਹੀ ਨਾ ਸੀਮਿਤ ਰਹਿਣ ਦਿਓ। ਤੁਸੀਂ ਹੋਰ ਵੀ ਕਈ ਕੰਮ ਇਦਾਂ ਦੇ ਕਰਨ ਵਾਲੇ ਆ ਜਿਹੜੇ ਸਾਡੇ ਹਜੇ ਅਧੂਰੇ ਪਏ ਆ, ਜਿਹਦੇ ਵਿੱਚ ਤਨਖਾਹਾਂ ਦਾ ਵਾਧਾ ਉਸ ਲੈਵਲ ਤੇ ਲੈ ਕੇ ਆਓ ਤਾਂ ਕਿ ਇਹ ਗੁਜ਼ਾਰੇਯੋਗ ਸਾਡੀ ਜਿਹੜੀ ਤਨਖਾਹ ਹੋਵੇ। ਹੁਣ ਤਾਂ ਇੰਨੇ ਕੁ ਪੈਸਿਆਂ ਦੇ ਵਿੱਚ ਨਾ ਤਾਂ ਬੱਚੇ ਪੜ੍ਹਾਏ ਜਾਂਦੇ ਆ, ਨਾ ਬਜ਼ੁਰਗਾਂ ਨੂੰ ਕੋਈ ਸੁਖਾਵਾਂ ਜੀਵਨ ਦਿੱਤਾ ਜਾਂਦਾ ਹੈ। ਇਹ ਤਾਂ ਸਿਰਫ ਔਰ ਸਿਰਫ ਇੱਕ ਹੈਂਡ ਟੂ ਮਾਊਥ ਕੰਮ ਚੱਲ ਰਿਹਾ ਏ। ਤੇ ਤੁਸੀਂ ਪਹਿਲੀ ਗੱਲ ਤਾਂ ਜੇ ਇਹ ਸਿਸਟਮ ਨੂੰ ਅਪਗ੍ਰੇਡ ਕਰਕੇ ਹੁਣ 800 ਮੈਗਾਵਾਟ ਦੇ ਵੀ ਚਲੋ ਇਹਨਾਂ ਨੇ ਪ੍ਰੋਵੀਜ਼ਨ ਬਣਾਈ ਹੈ, ਇਹ ਵੀ ਇੱਕ ਵਧਾਈ ਦੇ ਪਾਤਰ ਹੈ ਵੀ ਇਹ ਸਰਕਾਰ ਨੇ, ਪੁਰਾਣੀਆਂ ਸਰਕਾਰਾਂ ਨੇ ਤਾਂ ਸਿਰਫ ਇਹਨੂੰ ਆ ਅਸੀਂ ਦੇਖ ਸਕਦੇ ਹਾਂ, ਜਸਵੀਰ ਜੀ ਮੈਂ ਤੁਹਾਨੂੰ ਵੀ ਕਹੂੰਗਾ, ਆਹ ਦੇਖੋ ਹਾਲ ਜਿਹੜਾ ਥਰਮਲ ਦਾ ਕੀਤਾ ਏ, ਇਹ ਬਹੁਤ ਹੀ ਨਿੰਦਣਯੋਗ ਕੰਮ ਕੀਤਾ ਸੀਗਾ, ਪਰ ਇਹ ਸਰਕਾਰ ਦੀ ਇੱਕ ਪੋਜ਼ਿਟਿਵ ਇੱਕ ਸ਼ਲਾਘਾ ਇਹ ਵੀ ਹੁੰਦੀ ਹੈ ਵੀ ਇਸ ਨੇ ਜਿਹੜੇ ਬਾਕੀ ਦੇ 4 ਯੂਨਿਟ ਆ, ਇਹਨੂੰ ਵੀ ਚੱਲਦੇ ਰੱਖਿਆ। ਤੇ ਇਹ ਨਵੇਂ ਹੁਣ 8-800 ਮੈਗਾਵਾਟ ਦੇ ਦੋ ਯੂਨਿਟਾਂ ਦੀ ਪ੍ਰੋਵੀਜ਼ਨ ਹੈ, ਉਹ ਵੀ ਪਾਸ ਕਰਾਈ ਹੈ। ਉਹਦੇ ਲਈ ਵੀ ਮੈਂ ਪੰਜਾਬ ਸਰਕਾਰ ਦਾ, ਸਾਡੇ ਸੀਐਮ ਸਾਹਿਬ ਦਾ, ਸਾਡੇ ਮੌਜੂਦਾ ਐਮਐਲਏ ਸਾਹਿਬ ਦਾ, ਐਮਐਲਏ ਸਾਹਿਬ ਦਾ ਵੀ ਯਾਰ ਮੈਂ ਕਈ ਉਰੇ ਦੇਖੋ ਇਹ ਪੋਲੀਟੀਕਲ, ਕਈ ਲੋਕ ਸੋਚਦੇ ਹੋਣਗੇ ਵੀ ਇਹ ਬੰਦਾ ਪੋਲੀਟੀਕਲ ਹੈ ਤਾਂ ਯਾਰ ਇਹ ਜਿਸ ਦਿਨ ਪਹਿਲੇ ਦਿਨ ਉਰੇ ਐਮਐਲਏ ਸਾਹਿਬ ਜਾਂ ਬਿਜਲੀ ਮੰਤਰੀ ਦੇ ਨਾਲ ਆਏ ਸੀ, ਉਸ ਦਿਨ ਪਹਿਲੇ ਦਿਨ ਇਹ ਕਮਿਟਮੈਂਟ ਹੀ ਕੀਤੀ ਸੀ ਉਹਨਾਂ ਨੇ ਵੀ ਅਸੀਂ ਯਾਰ ਉਰੇ ਪ੍ਰੋਵੀਜ਼ਨ ਬਣਾਵਾਂਗੇ 8-800 ਮੈਗਾਵਾਟ ਦਾ। ਤੇ 800 ਮੈਗਾਵਾਟ ਦਾ ਉਰੇ ਸਭ ਤੋਂ ਵੱਡੀ ਗੱਲ ਜਿਹੜੀ ਮੇਰੀ ਆਪਣੀ ਸੋਚ ਹੈ, ਉਰੇ ਲੱਗਣਾ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਔਰ ਉਰੇ ਇਹਨਾਂ ਕੋਲੇ ਸਾਰੇ ਸਾਧਨ ਅਵੇਲੇਬਲ ਨੇ। ਹੁਣ ਉਰੇ ਸਟਰਕਚਰ ਬਣਿਆ ਹੋਇਆ ਹੈ, ਪਾਣੀ ਦੀ ਸੁਵਿਧਾ ਉਰੇ ਆ, ਰੇਲ ਲਾਈਨ ਦੀ ਸੁਵਿਧਾ ਉਰੇ ਆ, ਪਾਣੀ ਆਪਣੇ ਕੋਲੇ ਕੋਲੇ ਦਾ ਸਾਰਾ ਕੁਝ ਸਿਸਟਮ ਉਰੇ ਬਣਿਆ ਹੋਇਆ ਹੈ। ਯਾਨੀ ਉਰੇ ਬਣਾਉਣਾ ਇਹਨਾਂ ਨੂੰ ਹੋਰ ਕਿਤੇ ਜਗ੍ਹਾ ਨਾਲੋਂ ਸੌਖਾ ਹੈ ਔਰ ਵਧੀਆ ਗੱਲ ਹੈ। ਪਹਿਲੀਆਂ ਸਰਕਾਰਾਂ ਨੇ ਆਪਣੇ ਕੁਝ ਬੈਨੀਫਿਟ ਦੇਖਦੇ ਹੋਏ ਰਾਜਪੁਰਾ ਚੁਣ ਲਿਆ, ਮਾਨਸਾ ਚੁਣ ਲਿਆ, ਪਰ ਉਰੇ ਦਾ ਜਿਹੜਾ ਸਟਰਕਚਰ ਆ, ਉਹ ਅਕੋਰਡਿੰਗ ਟੂ ਥਰਮਲ ਹੈ। ਤੇ ਇਹ ਹੈ ਵੀ ਮੈਂ ਅੱਜ ਇਸ ਪ੍ਰੋਗਰਾਮ ਨੂੰ ਮੁੱਖ ਰੱਖਦੇ ਹੋਏ ਮੈਂ ਪਹਿਲਾਂ ਤਾਂ ਸਭ ਤੋਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਹੈ, ਜਿਨ੍ਹਾਂ ਨੇ ਸੰਘਰਸ਼ ਕੀਤਾ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਦੂਜੇ ਨੰਬਰ ਤੇ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮੌਜੂਦਾ mla Shri Dinesh Chadha ਜੀ ਦਾ ਤੇ ਸਾਡੇ cm Shri bhagwant mann ਦਾ ਧੰਨਵਾਦ ਕਰਦਾ ਤੇ ਅੱਗੇ ਨੂੰ ਆਸ ਕਰਦਾ, ਉਮੀਦ ਕਰਦਾ ਵੀ ਇਹ ਇੱਥੇ ਹੀ ਨਹੀਂ ਸਿਰਫ ਇਹ ਵਾਧਾ ਜਿਹੜਾ ਇਹ ਰੁਕੂਗਾ, ਇਹ ਅੱਗੇ ਸਾਨੂੰ ਕਿਤੇ ਨਾ ਕਿਤੇ ਬੋਰਡ ਦੇ ਡਾਇਰੈਕਟ ਰੋਲ ਦੇ ਉੱਤੇ ਚਾਹੇ ਸਾਡੀਆਂ ਤਨਖਾਹਾਂ ਇੰਨੀਆਂ ਕੀਤੀਆਂ ਜਾਣ ਵੀ ਸਾਨੂੰ ਸਾਡੇ ਗੁਜ਼ਾਰੇ ਜਿਹੜੇ ਆ ਉਹ ਸੌਖੇ ਹੋਣ। ਤੇ ਹੁਣ ਸਾਡੇ ਵਿੱਚ ਮੈਂ ਸਾਡੇ ਸਿਵਲ ਤੋਂ ਆਏ ਹੋਏ ਆ ਕਾਲਾ ਜੀ, ਮੈਂ ਇਹਨਾਂ ਨੂੰ ਵੀ ਕਹੂੰਗਾ 2 ਕੁ ਮਿੰਟ ਲਾਉਣ।
ਸਭ ਤੋਂ ਪਹਿਲਾਂ ਤਾਂ ਉਸ ਤੋਂ ਬਾਅਦ ਮੈਂ ਸੰਘਰਸ਼ ਕਮੇਟੀ ਜਥੇਬੰਦੀ ਦਾ ਤਹਿ ਦਿਲੋਂ ਆਪਣੇ ਧੰਨਵਾਦ ਕਰਦਾ ਏ, ਜਿਨ੍ਹਾਂ ਨੇ ਸਾਨੂੰ ਜੋ ਵੀ ਤਿਲ ਫੁੱਲ ਮਿਲਿਆ ਏ, ਉਹ ਸਾਨੂੰ ਪ੍ਰਾਪਤ ਕਰਕੇ ਦਿੱਤਾ ਏ। ਇਹਨਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ। ਉਸ ਤੋਂ ਬਾਅਦ ਮੈਂ ਸ਼੍ਰੀ ਦਿਨੇਸ਼ ਚੱਢਾ ਜੀ ਦਾ ਧੰਨਵਾਦ ਕਰਦਾ ਏ, ਜਿਨ੍ਹਾਂ ਨੇ ਸਾਡੀ ਪਾਰਲੀਮੈਂਟ ਵਿੱਚ ਮੰਗ ਉਠਾਈ ਹੈ ਥਰਮਲ ਬਾਰੇ ਵੀ ਅਸੀਂ ਕੰਟਰੈਕਟ ਵਰਕਰ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ 'ਤੇ ਕੰਮ ਕਰਦੇ ਆ। ਉਹਨਾਂ ਦਾ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਦਿਨੇਸ਼ ਚੱਢਾ ਜੀ ਦਾ। ਉਸ ਤੋਂ ਬਾਅਦ ਹੀ ਮੈਂ ਧੰਨਵਾਦ ਆਪਣੇ ਚੀਫ ਇੰਜੀਨੀਅਰ ਸਾਹਿਬ ਦਾ ਕਰੂੰਗਾ, ਜਿਨ੍ਹਾਂ ਨੇ ਸਾਡੀ ਸੰਘਰਸ਼ ਕਮੇਟੀ ਚੁਣੀ ਹੈ, ਚੁਣਨੇ ਤੋਂ ਬਾਅਦ ਇਹਨਾਂ ਦੀ ਸੁਣੀ ਹੈ। ਸੋ ਸਾਨੂੰ ਚਾਹੇ 1500 ਵਧਿਆ, ਦੇਖੋ ਸਾਥੀਓ, ਉਸ ਸਾਨੂੰ ਜੜ ਮਰਿਆਦਾ ਲੱਗੀ ਹੈ। ਜੇ ਮਤਲਬ ਜਿਹੜੀਆਂ ਪਿਛਲੀਆਂ ਯੂਨੀਅਨਾਂ ਤੀਆਂ, ਜੇ ਉਹ ਸੋਚਦੀਆਂ ਹੁੰਦੀਆਂ ਸਾਡੇ ਵਾਸਤੇ ਅੱਜ ਵੀ, ਤਾਂ ਘੱਟੋ ਘੱਟ ਅੱਜ ਆਪਾਂ ਨੇ 30-30, 35-35 ਹਜ਼ਾਰ ਤੇ ਤਾਂ ਵੈਸੇ ਹੀ ਪਹੁੰਚੇ ਵਾ ਹੋਣਾ ਤਾਂ। ਅਸੀਂ ਲੜਦੇ ਰਹੇ ਵੀ ਸਾਨੂੰ ਪੱਕੇ ਕਰੋ, ਨਹੀਂ ਸਾਥੀਓ, ਜੋ ਸਾਨੂੰ ਮਿਲਦਾ ਉਹ ਤਾਂ ਲੈਣਾ ਚਾਹੀਦਾ ਸਰਕਾਰ ਤੇ। ਸੋ ਸੰਘਰਸ਼ ਕਮੇਟੀ ਦੀ ਸੋਚ ਨੂੰ ਮੈਂ ਸਲਾਮ ਕਰਦਾ, ਜਿਨ੍ਹਾਂ ਨੇ ਇੰਨਾ ਕੁਛ ਉਪਰਾਲਾ ਕਰਕੇ, ਜਗਵਿੰਦਰ ਬਾਈ ਵਿੱਚੇ ਹੋ ਗਏ ਆਪਣੇ ਤੇ ਨਾਲ ਪਵਨਪ੍ਰੀਤ ਜੀ, ਹੋਰ ਇਹਨਾਂ ਦੇ ਸਾਥੀ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਏ। ਇੰਨੀ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ।
ਕੰਮ ਕਰਦੇ ਮੇਰੇ ਜੁਝਾਰੇ ਸਾਥੀਆਂ ਨੂੰ ਸਭ ਤੋਂ ਜਿਹੜੀ ਇਹ ਆਪਣੀ 10% ਜਾਂ 5% ਦੀ ਮੰਗ ਹੈ, ਇਹਦੇ ਪ੍ਰਤੀ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਆ। ਜਿਹੜੀ ਸੰਘਰਸ਼ ਕਮੇਟੀ ਬਣੀ ਸੀਗੀ, ਇਹ ਸੰਘਰਸ਼ ਕਮੇਟੀ ਨੇ 2 ਸਾਲ ਦੇ ਵਿੱਚ, ਓਨਲੀ 2 ਸਾਲ ਦੇ ਵਿੱਚ ਲੜਾਈ ਲੜੀ ਹੈ। ਲੜਾਈ ਲੜ ਕੇ ਆ 10% ਔਰ 5% ਲੈ ਕੇ ਆਈ ਹੈ ਤੁਹਾਡੇ ਸਾਹਮਣੇ। ਇਹੀ ਗੱਲ ਅਗਰ 20-25 ਸਾਲ ਪਹਿਲੇ ਇਹ ਲੜਾਈ ਅਸੀਂ ਮੰਗ, ਇਹ ਜਿਹੜੀ ਮੰਗ ਹੈ ਪੈਸੇ ਵਧਾਣੇ ਦੀ ਆ, ਤੋਂ ਅੱਜ ਅਸੀਂ 30-40 ਹਜ਼ਾਰ ਤੇ ਪਹੁੰਚੇ ਹੁੰਦੇ। ਸਾਡੀ ਲੜਾਈ ਹੋਰ ਪਾਸੇ ਚੱਲ ਪਈ। ਜਿਹੜੇ ਸਾਡੇ ਲੀਡਰ ਸੀਗੇ ਉਸ ਮੌਕੇ ਤੇ, ਉਸ ਲੜਾਈ ਨੂੰ ਹੋਰ ਪਾਸੇ ਲੈ ਗਏ, ਜਿਹੜੀ ਅੱਜ ਤੱਕ ਉਹ ਇੰਪਲੀਮੈਂਟ ਨਹੀਂ ਕਰ ਸਕੇ ਅਸੀਂ। ਲੇਕਿਨ ਇਹਨਾਂ ਦੀ ਸੂਝ-ਬੂਝ ਨਾਲ ਜਿਹੜੀ ਸੰਘਰਸ਼ ਕਮੇਟੀ ਬਣੀ ਹੈ, ਇਹਨਾਂ ਦੀ ਸੂਝ-ਬੂਝ ਨਾਲ ਵੀ ਜਿਹੜਾ ਸਾਨੂੰ ਨਹੀਂ ਮਿਲਦਾ ਆਪਾਂ ਉਹਨੂੰ ਛੱਡ ਕੇ ਜਿਹੜਾ ਸਾਨੂੰ ਮਿਲਣ ਯੋਗ ਹੈ ਅਸੀਂ ਉਹਦੇ ਵੱਲ ਤੁਰੀਏ, ਤੇ ਉਹ ਤੁਰੇ ਹੈ। ਤੇ ਅੱਜ ਜਿਹੜੇ ਤੁਹਾਡੇ ਸਾਹਮਣੇ ਆ 10% ਲੈ ਕੇ ਆਏ ਆ, ਤੇ 5% ਤੁਹਾਨੂੰ ਮੇਰੇ ਖਿਆਲ ਨਾਲ 1/4/26 ਤੋਂ ਲਾਗੂ ਹੋ ਜਾਣਾ ਆ, 1/4/25 ਤੋਂ ਆ ਤੁਹਾਡਾ 10% ਇਹ ਲਾਗੂ ਹੋ ਗਿਆ। ਤੇ ਮੈਂ ਧੰਨਵਾਦ ਕਰਦਾ ਸਾਰੀ ਸੰਘਰਸ਼ ਕਮੇਟੀ ਦਾ, ਜਿਨ੍ਹਾਂ ਨੇ ਇੰਨੀ ਲੜਾਈ ਲੜ ਕੇ ਆ ਤੁਹਾਡੇ ਸਾਹਮਣੇ ਲੈ ਕੇ ਆਏ ਆ। ਔਰ ਮੈਂ ਇੱਥੇ ਦੇ MLA ਸਾਹਿਬ, ਬਾਕੀ ਮੁੱਖ ਮੰਤਰੀ ਪੰਜਾਬ CM ਸਾਹਿਬ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਵੀ ਸਾਡੀ ਗੱਲ ਸੁਣੀ ਹੈ। ਅਗਰ ਦਿਨੇਸ਼ ਚੱਢਾ ਪਿੱਛੇ ਬੋਲੇ ਆ, ਸੰਸਦ 'ਚ ਬੋਲੇ ਆ, ਉਹਨਾਂ ਨੇ ਸਾਡੀ ਗੱਲ ਸੁਣ ਕੇ ਆਹ ਜਿਹੜਾ 10% ਹੈ ਤੁਹਾਡੀ ਤਰਸ, ਤੁਹਾਡੀ ਇਹਨਾਂ ਨੂੰ ਦੇਖਦੇ ਹੋਏ ਵੀ ਜਿਹੜੀ ਤੁਸੀਂ ਨਰਕ ਦੀ ਜ਼ਿੰਦਗੀ ਜੀ ਰਹੇ ਹੋ, ਅਸੀਂ ਤਾਂ ਇਹੀ ਕਹਾਂਗੇ ਨਰਕ ਦੀ ਜ਼ਿੰਦਗੀ ਹੈ ਇਹ, ਕਿਉਂਕਿ ਇਹ ਸਵਰਗ ਦੀ ਜ਼ਿੰਦਗੀ ਨਹੀਂ ਹੈ। ਸਵਰਗ ਦੀ ਜ਼ਿੰਦਗੀ ਹੈਗੀ ਇੱਕ ਅੱਛਾ ਬੰਦਾ, ਅੱਛਾ ਰੈਗੂਲਰ, ਅੱਛੀ ਪੋਸਟ ਹੋਵੇ, ਉਹ ਸਵਰਗ ਦੀ ਜ਼ਿੰਦਗੀ ਕਹਿ ਲਏ। ਤੇ ਜਿਹੜੀ ਆਪਣਾ ਕੰਪਨੀਆਂ 'ਚ, ਠੇਕੇਦਾਰਾਂ 'ਚ ਧੱਕੇ ਖਾਂਦੇ ਆ, ਇਹ ਤਾਂ ਇੱਕ ਨਰਕ ਦੀ ਜ਼ਿੰਦਗੀ ਹੈ। ਇਹਨੂੰ ਜਿੱਦਾਂ ਮਰਜ਼ੀ ਜੀ ਲਓ ਤੁਸੀਂ, ਜਾਂ ਰੋ ਕੇ ਜੀਓ ਜਾਂ ਹੱਸ ਕੇ ਜੀਓ, ਕਿਉਂਕਿ ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਫਰਕ ਪੈਣਾ ਜਦ ਅਸੀਂ ਲੜਾਈ ਲੜਨੀ ਹੈ, ਜਦ ਅਸੀਂ ਸੰਘਰਸ਼ ਕਰਨਾ ਹੈ। ਜਦ ਅਸੀਂ ਸੰਘਰਸ਼ ਕਰਾਂਗੇ ਤਾਂ ਕੁਛ ਨਾ ਕੁਛ ਪ੍ਰਾਪਤੀ ਜ਼ਰੂਰ ਕਰਾਂਗੇ। ਮੈਂ ਇਹੀ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ, ਕਿਉਂਕਿ ਸਾਰੇ ਹੀ ਪਲਾਂਟ ਦੇ ਜਿੰਨੇ ਵੀ ਸਾਥੀ ਸੀਗੇ, ਭਾਵੇਂ ਉਹ ਸਾਡੀ ਜਿਹੜੀ ਮਰਜ਼ੀ ਜਥੇਬੰਦੀ ਹੈ, ਉਹ ਸਾਰੀ ਹੀ ਸੰਘਰਸ਼ ਕਮੇਟੀ ਦੇ ਵਿੱਚ ਉੱਥੇ ਗੇਟ ਤੇ ਖੜੀ ਹੈ। ਉਹਨਾਂ ਨੇ ਲੜਾਈ ਲੜੀ ਹੈ ਔਰ ਲੜਾਈ ਲੜ ਕੇ ਆ ਤੁਹਾਡੇ ਸਾਹਮਣੇ 10% ਲੈ ਕੇ ਆਏ ਆ। ਇੰਨਾ ਕਹਿੰਦਾ ਹੋਇਆ ਮੈਂ ਆਪਣੀ ਜਗ੍ਹਾ ਲਊਂਗਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।
ਇੱਕ ਨਾ ਆਪਣੇ ਆਪ ਦੇ ਵਿੱਚ ਨਾ ਇੱਕ ਯਾਰ ਕੁਆਲਿਟੀ ਨੂੰ ਜ਼ਰੂਰ ਪੈਦਾ ਕਰੋ ਵੀ ਆਪਾਂ ਕਿਸੇ ਦੀ ਕੱਟੜਤਾ ਨਾਲ ਵਿਰੋਧਤਾ ਨਾ ਕਰੀਏ। ਉਹ ਇੱਥੇ ਯਾਰ ਮੈਂ ਕੱਲ ਇੱਕ ਇਹ ਇੰਡੀਪੈਂਡੈਂਟ ਮੇਰਾ ਆਪਣਾ ਪ੍ਰੋਗਰਾਮ ਸੀ ਯਾਰ, ਵੀ ਚਲੋ ਯਾਰ ਅਸੀਂ ਮਤਲਬ ਜੇ ਮੈਨੂੰ ਆਪਣੇ ਆਪ ਨੂੰ ਲੱਗਿਆ ਯਾਰ ਵੀ ਸਾਡਾ ਫਰਜ਼ ਬਣਦਾ ਵੀ ਜੇ ਕਿਸੇ ਨੇ ਚੰਗਾ ਕੰਮ ਕੀਤਾ ਤਾਂ ਉਹਦੀ ਸ਼ਲਾਘਾ ਕਰੀਏ। ਉਹ ਕਿਸੇ ਨੇ ਉਰੇ ਵੀਡੀਓ ਆਡੀਓ ਪਾਤੀ ਸਵੇਰ ਦੀ, ਇਹ ਜੀ ਐਂ ਕਰਨ ਲੱਗੇ ਆ, ਉਹ MLA ਨੇ ਬੁਲਾ ਲੈਣਾ ਫਲਾਣਾ। ਉਹ ਯਾਰ ਇਹ ਇੰਨੀ ਆਪਾਂ ਆਪਸ ਦੇ ਵਿੱਚ ਇੱਕ ਦੂਜੇ ਨਾਲ ਐਸੋਸੀਏਟ ਹੈ, ਠੀਕ ਆ। ਇਹਨਾਂ ਨੇ ਧਰਨਾ ਦੇ ਕੇ ਇੱਥੇ
ਜੀ ਆਪਾਂ ਕਹਿੰਦੇ ਤੇ ਆ ਕਿ ਕੱਟੜਤਾ ਕੱਲ ਉਹ ਵਾਲੀ ਭਾਈ ਮੇਰੇ ਕੋਲ ਵੀ ਆਈ ਤੇ 10% ਦਾ ਰੌਲਾ ਆਇਆ ਕਿੱਥੋਂ ਹੈ ਨਾ? ਸਾਰਿਆਂ ਦੇ ਦਿਮਾਗ ਦੇ ਵਿੱਚ ਇਹੀ ਸੀਗਾ ਕਿ ਕੀ ਚੀਜ਼ ਹੈ, ਇਹ ਆਈ ਕਿੱਥੋਂ? ਸੰਘਰਸ਼ ਕਮੇਟੀ ਤੋਂ ਹੀ ਗੱਲ ਸ਼ੁਰੂ ਹੁੰਦੀ ਹੈ ਕਿ ਸੰਘਰਸ਼ ਕਮੇਟੀ ਨੇ ਜਦੋਂ ਧਰਨੇ ਲਾਏ ਆ, ਇੱਥੇ ਭੁੱਖ ਹੜਤਾਲਾਂ ਚੱਲੀਆਂ, ਉਸ ਤੋਂ ਬਾਅਦ ਕਈਆਂ ਨੇ ਇੱਥੇ ਕਹਿਣਾ ਕਿ ਤੁਸੀਂ ਚੀਫ ਸਾਹਿਬ ਦਾ ਧੰਨਵਾਦ ਕਿਉਂ ਕਰਦੇ ਹੋ? ਕਈਆਂ ਨੇ ਕਹਿਣਾ ਚੀਫ ਸਾਹਿਬ ਦਾ ਧੰਨਵਾਦ ਕਿਉਂ ਕਰਦੇ ਹੋ? ਕਿਉਂਕਿ ਗੱਲ ਕੀ ਸਾਹਮਣੇ ਆ ਰਹੀ ਕਿ ਹਾਂਜੀ ਸਰਕਾਰੀ ਜਥੇਬੰਦੀਆਂ ਹੋ ਗਈਆਂ। ਸਾਥੀਓ, ਸੰਘਰਸ਼ ਕਮੇਟੀ ਤੇ ਜਦੋਂ ਧਰਨੇ ਲਾਏ, ਉਸ ਤੋਂ ਬਾਅਦ ਜਦੋਂ ਏਐਮ ਸਾਹਿਬ ਨਾਲ ਮੀਟਿੰਗ ਹੋਈ ਤੇ ਸਾਡੇ ਸੀਐਮਡੀ ਸਾਹਿਬ ਨਾਲ ਜਦੋਂ ਮੀਟਿੰਗਾਂ ਹੋਈਆਂ, ਸਾਰੀਆਂ ਹੋਈਆਂ, ਉਹਦੇ ਵਿੱਚ ਇੱਕ ਚੀਜ਼ ਨਿਕਲ ਕੇ ਸਾਹਮਣੇ ਆਈ ਹੈ ਕਿ ਥਰਮਲ ਤੇ ਹਾਈਡਲ ਇੱਥੇ ਜਿਹੜੇ ਆਊਟਸੋਰਸ ਦੇ ਉੱਤੇ ਕੰਮ ਕਰਦੇ ਬੰਦੇ, ਉਹਨਾਂ ਦੀ ਤਨਖਾਹ ਵਧਾਉਣ ਦੇ ਵਾਸਤੇ ਇੱਕ ਕਮੇਟੀ ਬਣਾਈ ਜਾਵੇ, ਜਿਹੜੀ ਕਿ ਡਿਮਾਂਡ ਵੀ ਸੀਗੀ ਸਾਰਿਆਂ ਦੀ, ਥਰਮਲ ਵਾਲਿਆਂ ਦੀ। ਕਹਿਣ ਦਾ ਮਤਲਬ ਕਿ ਆਪਾਂ ਪਹਿਲੇ ਲੜਦੇ ਰਹੇ ਪੱਕੇ ਹੋਣ ਵਾਸਤੇ, ਉਮਾ ਦੇਵੀ ਸਾਨੂੰ ਪੱਕਾ ਨਹੀਂ ਹੋਣ ਦਿੰਦੀ, ਜਿਹੜਾ ਕੇਸ ਹੈ। ਫਿਰ ਆਪਾਂ ਆਏ ਕਿ ਤਨਖਾਹ ਕਿਸ ਤਰੀਕੇ ਨਾਲ ਵਧੀਏ, ਕਿਉਂਕਿ ਪਿੱਛੇ ਜੀ ਹੋਇਆ ਕਿ ਜਿਵੇਂ ਸਾਡੇ ਕਈ ਸਾਥੀ ਆ ਪਿਛਲੇ 20-20 ਸਾਲਾਂ ਤੋਂ ਕੰਮ ਕਰਦੇ ਆ ਤੇ ਕਈ ਸਾਥੀ ਆ ਗਏ ਅੱਜ ਦੀ ਡੇਟ 'ਚ ਹੀ, ਉਹਨਾਂ ਦੋਨਾਂ ਦੀ ਤਨਖਾਹ ਆ ਗਈ ਬਰਾਬਰ, ਜਿਹੜਾ ਐਕਸਪੀਰੀਅੰਸ ਹੈ ਸਾਰਿਆਂ ਦਾ ਗਿਆ ਖਤਮ ਹੋ। ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਉਹ ਕਮੇਟੀ ਬਣੀ ਸੀਗੀ। ਉਸ ਕਮੇਟੀ ਦੇ ਵਿੱਚ 10% ਦਾ ਪਾਸ ਹੋਇਆ। ਚੀਫ ਸਾਹਿਬ ਉਹਦੇ ਚੇਅਰਮੈਨ ਸੀਗੇ, ਹਾਈਡਲ ਦੇ ਜਿਹੜੇ ਐਕਸੀਅਨ ਸੀਗੇ, ਫਾਈਨਾਂਸ ਦੇ ਡਿਪਾਰਟਮੈਂਟ ਦੇ ਸੀਗੇ, ਸਾਰੇ ਉਹਦੇ ਵਿੱਚ ਮੈਂਬਰ ਸੀਗੇ। ਉਹਨਾਂ ਦੀਆਂ ਮੀਟਿੰਗਾਂ ਸਾਡੀ ਕਮੇਟੀ ਨਾਲ ਵੀ ਹੋਈਆਂ। ਉਹਦੇ ਵਿੱਚ ਡਿਮਾਂਡ ਕੀ ਆਈ ਕਿ ਹਾਂਜੀ ਕਿਸ ਤਰੀਕੇ ਦਾ ਪੈਟਰਨ ਰੱਖਣਾ, ਉਹ ਸਾਰਾ ਉਹਦੇ ਵਿੱਚ ਡਿਸਕਸ ਹੋਣ ਤੋਂ ਬਾਅਦ ਇਹ ਚੀਜ਼ ਕਹਿਣ ਦਾ ਮਤਲਬ ਆਪਣੇ ਕੋਲ 1 ਅਪ੍ਰੈਲ ਤੋਂ ਪਹਿਲੇ ਪਹਿਲੇ ਆਪਣੇ ਹੱਥ 'ਚ ਹੋਣੀ ਸੀਗੀ। ਉਹ 1 ਅਪ੍ਰੈਲ ਤੋਂ ਸਾਡੇ ਹੱਥ 'ਚ ਹੋਣੀ ਸੀਗੀ, but in the mean time ਹੋਰ ਸੰਘਰਸ਼ ਕਈਆਂ ਦੇ ਚੱਲ ਪਏ। ਉਹਦੇ ਵਾਸਤੇ ਇਹ ਚੀਜ਼ ਕਹਿਣ ਦਾ ਮਤਲਬ ਕਿ ਜੇ ਥਰਮਲ 'ਚ ਇੱਕ ਗੱਲ ਚਾਲੂ ਹੋਈ ਹੈ 10% ਦੀ, ਉਹਦੇ 'ਚ ਪੂਰੇ ਪੰਜਾਬ ਦੇ 14,000 ਮੁਲਾਜ਼ਮ ਅਫੈਕਟਡ ਹੋਏ, ਲਾਭਪਾਤਰੀ ਹੋਏ। ਇਸ ਵੇਲੇ ਜਿਹੜੀ ਸਭ ਤੋਂ ਵੱਧ ਜਿਹੜੀ ਧੰਨਵਾਦ ਕਰਨਾ ਚਾਹੀਦਾ ਆਪਾਂ ਨੂੰ, ਉਹ ਧੰਨਵਾਦ ਕਰਨਾ ਚਾਹੀਦਾ ਤੁਹਾਡੇ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਕਿ ਤੁਹਾਡੇ ਸੰਘਰਸ਼ ਕਰਕੇ ਸਿਰਫ ਆਪਾਂ ਥਰਮਲ ਦੀ ਗੱਲ ਸ਼ੁਰੂ ਕੀਤੀ ਸੀਗੀ, ਪੂਰੇ ਪੰਜਾਬ ਦੇ ਵਿੱਚ ਗੱਲ ਫੈਲੀ ਤੇ 10% ਵਾਧਾ, 10% ਦੇ ਵਾਧਾ ਦੀ ਗੱਲ ਕਰੀਏ ਘੱਟੋ ਘੱਟ 1300 ਰੁਪਇਆ ਹਰ ਇੱਕ ਬੰਦੇ ਦਾ ਵਧਿਆ, 1500 ਪਹਿਲੇ ਵਧਿਆ ਸੀਗਾ। ਇਹ ਕੋਈ ਛੋਟੀ ਮੋਟੀ ਪ੍ਰਾਪਤੀ ਨਹੀਂ, ਬੜੀ ਵੱਡੀ ਪ੍ਰਾਪਤੀ ਹੈ। ਉਹਦੇ ਵਾਸਤੇ ਤੁਸੀਂ ਇੱਕ ਵਧਾਈ ਦੇ ਪਾਤਰ ਹੋ। ਇੱਕ ਵਾਰੀ ਆਪਣੇ ਵਾਸਤੇ ਤਾੜੀ ਮਾਰ ਲਿਓ ਯਾਰ। ਉਹਦੇ ਨਾਲ ਜਿਹੜੇ 800 ਮੈਗਾਵਾਟ ਦੀ ਗੱਲ ਹੈ, ਉਹ ਗੱਲਾਂ ਤੁਰੀਆਂ ਸੀਗੀਆਂ। ਆਪਾਂ ਸ਼ੁਰੂ ਹੋਏ ਸੀਗੇ ਇੱਥੋਂ ਜਦੋਂ 2016 ਦੇ ਵਿੱਚ ਆਪਾਂ ਆਏ ਆ, ਬੜੇ 6 ਦੀ 6 ਯੂਨਿਟ ਸੀਗੇ, 6 ਦੀ 6 ਯੂਨਿਟ ਸੀਗੇ। ਉਸ ਤੋਂ ਬਾਅਦ 17-18 ਦੇ ਵਿੱਚ 2 ਯੂਨਿਟ ਬੰਦ ਹੋ ਗਏ। ਪਹਿਲੇ ਅੱਖਾਂ ਸਾਹਮਣੇ ਟੁੱਟਦੇ ਦੇਖੇ ਸੀਗੇ। ਗੱਲ ਉਦੋਂ ਉੱਠੀ ਸੀਗੀ 800 ਮੈਗਾਵਾਟ ਦੇ ਯੂਨਿਟ ਲੱਗਣਗੇ। ਉਸ 800 ਮੈਗਾਵਾਟ ਦੇ ਯੂਨਿਟ ਇੱਥੇ 3 ਲੱਗਣੇ ਸੀਗੇ ਉਸ ਟਾਈਮ ਦੇ। ਪਰ ਇਨ ਦਾ ਮੀਨ ਟਾਈਮ ਸਰਕਾਰਾਂ ਚੇਂਜ ਹੁੰਦੀਆਂ ਗਈਆਂ, ਕੁਝ ਸਰਕਾਰਾਂ ਦਾ ਕੁਝ ਹੋਇਆ ਤੇ ਉਹਦੇ ਨਾਲ ਜਾ ਕੇ ਇਹ ਸਾਰੀ ਚੀਜ਼ਾਂ ਵਿੱਚ ਰਲ ਖੱਪ ਗਈਆਂ।
ਹੁਣ ਨਵੀਂ ਚੀਜ਼ ਆਈ ਹੈ, ਡਿਮਾਂਡ ਵਧੀ ਹੈ। ਇਹ ਚੀਜ਼ ਸਾਰਿਆਂ ਨੂੰ ਇਹ ਸੀਗਾ ਕਿ ਜਦੋਂ ਡਿਮਾਂਡ ਵਧੂਗੀ, ਆਪਾਂ ਨੇ ਆਪਣਾ ਜਿਹੜਾ ਜਨਰੇਸ਼ਨ ਪਾਵਰ ਹੈ ਉਹ ਵਧਣੀ ਹੈ। ਉਹ ਵਧਾਉਣ ਵਾਸਤੇ ਜਿਹੜੀ ਇਹ ਹੋਈ ਹੈ, ਹਾਂ, ਇਸ ਚੀਜ਼ ਵਾਸਤੇ ਆਪਾਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ 800 ਮੈਗਾਵਾਟ ਦਾ ਜਦੋਂ ਇੱਥੇ ਲੱਗੂਗਾ ਨਾ, ਸਿਰਫ ਸਾਡੇ ਮੁਲਾਜ਼ਮਾਂ ਵਾਸਤੇ ਫਾਇਦਾ ਨਹੀਂ, ਪੂਰੇ ਖਿੱਤੇ ਵਾਸਤੇ ਫਾਇਦਾ, ਇਹ ਸਾਰੇ ਖਿੱਤੇ ਵਾਸਤੇ ਫਾਇਦਾ। ਇਸ ਲਈ ਸਾਰਾ ਜਿਹੜਾ ਧੰਨਵਾਦ ਹੈ ਉਹ ਸਰਕਾਰ ਦਾ ਵੀ ਹੈ, ਨਾਲ ਦੇ ਨਾਲ ਸਾਡੇ MLA ਸਾਹਿਬ ਦਾ ਵੀ, ਚੀਫ ਸਾਹਿਬ ਦਾ ਵੀ, ਤੇ ਸਾਰਿਆਂ ਤੋਂ ਵੱਧ ਧੰਨਵਾਦ ਮੈਂ ਤੁਹਾਡਾ ਕਹਿੰਦਾ ਜਿਹੜਾ ਤੁਸੀਂ ਸਾਡੇ ਸਾਰੇ ਦੇ ਉੱਤੇ ਵਿਸ਼ਵਾਸ ਦਵਾਇਆ ਸੀਗਾ। ਇੰਨਾ ਕਹਿੰਦਾ ਮੈਂ ਆਪਣੀ ਜਗ੍ਹਾ ਰਹੂੰਗਾ। ਜੈ ਜਨਤਾ।